ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਕਰੀਮੀ ਪਾਸਤਾ ਬਹੁਤ ਹੀ ਆਸਾਨ ਜਿਹੇ ਢੰਗ ਦੇ ਨਾਲ। ਪਾਸਤਾ ਬਣਾਉਣ ਲਈ ਪਾਣੀ ਨੂੰ ਮੈਂ ਪਹਿਲਾਂ ਹੀ ਉਬਾਲ ਲਿਆ ਸੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਸਤਾ। ਥੋੜੀ ਦੇਰ ਇਸ ਦੇ ਉਬਲਣ ਦਾ ਵੇਟ ਕਰਾਂਗੇ। ਪਾਸਤਾ ਸਾਡਾ ਆਲਮੋਸਟ ਜਿਹੜਾ ਹੈ ਪੱਕ ਗਿਆ ਹੈ। ਆਪਾਂ ਨਾਈਫ ਦੇ ਨਾਲ ਇਸ ਨੂੰ ਕੱਟ ਕੇ ਵੀ ਦੇਖ ਲੈਂਦੇ ਹਾਂ। ਦੇਖ ਸਕਦੇ ਹੋ ਤੁਸੀਂ, ਪਾਸਤਾ ਆਪਣਾ ਪੱਕ ਕੇ ਤਿਆਰ ਹੋ ਗਿਆ ਹੈ। ਹੁਣ ਆਪਾਂ ਇਹਨੂੰ ਛੰਨੀ ਦੇ ਵਿੱਚ ਕੱਢ ਲਵਾਂਗੇ ਤਾਂ ਕਿ ਸਾਰਾ ਪਾਣੀ ਇਹ ਤੋਂ ਅਲੱਗ ਹੋ ਜਾਵੇ। ਪਾਸਤੇ ਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਐਡ ਕਰਾਂਗੇ ਤਾਂ ਕਿ ਇਹ ਕੱਲਾ ਕੱਲਾ ਰਵੇ। ਤੜਕਾ ਲਗਾਉਣ ਲਈ ਆਪਾਂ ਗੈਸ ਦੀ ਫਲੇਮ ਨੂੰ ਔਨ ਕਰਾਂਗੇ। ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਆਪਾਂ ਬਟਰ। ਬਟਰ ਸਾਡਾ ਮੈਲਟ ਹੋ ਗਿਆ ਹੈ। ਗੈਸ ਦੀ ਫਲੇਮ ਸਲੋ ਹੀ ਰੱਖਣੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਾਲਚੀਨੀ, ਇਲਾਇਚੀ ਤੇ ਜੀਰਾ। ਗੈਸ ਦੀ ਫਲੇਮ ਬਿਲਕੁਲ ਵੀ ਤੁਸੀਂ ਹਾਈ ਨਹੀਂ ਕਰਨੀ, ਨਹੀਂ ਤਾਂ ਜਿਹੜਾ ਬਟਰ ਆ ਉਹ ਆਪਣਾ ਕਾਲਾ ਹੋ ਜਾਏਗਾ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਇਹਦੇ ਵਿੱਚ ਐਡ ਕਰਾਂਗੇ ਟਮਾਟਰ, ਪਿਆਜ਼, ਅਦਰਕ ਤੇ ਲਸਣ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਆਪਾਂ ਗੈਸ ਦੀ ਫਲੇਮ ਜਿਹੜੀ ਆ ਉਹ ਹਾਈ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਪੰਜ ਤੋਂ ਸੱਤ ਮਿੰਟ ਲਈ ਢੱਕ ਕੇ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਟਮਾਟਰ ਤੇ ਪਿਆਜ਼ ਆਪਣੇ ਚੰਗੀ ਤਰ੍ਹਾਂ ਗਲ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਪਾਣੀ। ਪਾਣੀ ਆਪਾਂ ਗਰਮ ਕਰਕੇ ਪਾਉਣਾ ਹੈ ਤੇ ਹੁਣ ਆਪਾਂ ਇਹਨੂੰ ਥੋੜੀ ਦੇਰ ਲਈ ਢੱਕ ਕੇ ਪਕਾ ਲਵਾਂਗੇ। ਟਮਾਟਰ ਤੇ ਪਿਆਜ਼ ਨੂੰ ਤਿੰਨ ਤੋਂ ਚਾਰ ਮਿੰਟ ਤੱਕ ਮੈਂ ਪਕਾ ਲਿਆ ਹੈ। ਹੁਣ ਆਪਾਂ ਜਿਹੜੇ ਖੜੇ ਮਸਾਲੇ ਆ, ਦਾਲਚੀਨੀ ਤੇ ਇਲਾਇਚੀ, ਉਸ ਨੂੰ ਆਪਾਂ ਰਿਮੂਵ ਕਰ ਦੇਵਾਂਗੇ ਕਿਉਂਕਿ ਆਪਾਂ ਇਹਦੀ ਪਿਊਰੀ ਬਣਾਵਾਂਗੇ। ਗੈਸ ਦੀ ਫਲੇਮ ਨੂੰ ਮੈਂ ਆਫ ਕਰ ਦਿੱਤਾ ਹੈ। ਹੁਣ ਆਪਾਂ ਇਹਨੂੰ ਠੰਡਾ ਕਰਕੇ ਮਿਕਸੀ ਗ੍ਰਾਈਂਡਰ ਦੇ ਵਿੱਚ ਪਾ ਕੇ ਇਹਨੂੰ ਆਪਾਂ ਪਿਊਰੀ ਤਿਆਰ ਕਰ ਲਵਾਂਗੇ। ਪਿਊਰੀ ਨੂੰ ਤੜਕਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਬਟਰ ਪਾਵਾਂਗੇ। ਗੈਸ ਦੀ ਫਲੇਮ ਆਪਾਂ ਲੋ ਹੀ ਰੱਖਾਂਗੇ।
ਇਹਦੇ ਨਾਲ ਹੀ ਆਪਾਂ ਐਡ ਕਰ ਦਵਾਂਗੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ। ਇਹਦੇ ਨਾਲ ਜਿਹੜਾ ਹੈ ਰੰਗ ਪਾਸਤੇ ਦਾ ਬਹੁਤ ਹੀ ਵਧੀਆ ਆਉਂਦਾ ਹੈ। ਨਾਲ ਹੀ ਆਪਾਂ ਐਡ ਕਰ ਦਵਾਂਗੇ ਪਿਊਰੀ। ਪਿਊਰੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਗੈਸ ਦੀ ਫਲੇਮ ਆਪਾਂ ਹਾਈ ਕਰਕੇ ਲਗਾਤਾਰ ਇਸ ਨੂੰ ਪਕਾ ਲਵਾਂਗੇ। ਪਿਊਰੀ ਨੂੰ ਮੈਂ ਚੰਗੀ ਤਰ੍ਹਾਂ ਤਿੰਨ ਤੋਂ ਚਾਰ ਮਿੰਟ ਪਕਾ ਲਿਆ ਹੈ। ਪਾਸਤੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਓਰੀਗੈਨੋ। ਇਸ ਦੇ ਵਿੱਚ ਅੱਧਾ ਚਮਚ ਆਪਾਂ ਓਰੀਗੈਨੋ ਪਾ ਲਵਾਂਗੇ। ਅੱਧਾ ਚਮਚ ਆਪਾਂ ਚਿੱਲੀ ਫਲੇਕਸ ਐਡ ਕਰਾਂਗੇ। ਪਾਸਤੇ ਨੂੰ ਮਿੱਠਾ ਬਣਾਉਣ ਦੇ ਲਈ ਤਿੰਨ ਤੋਂ ਚਾਰ ਚਮਚ ਆਪਾਂ ਐਡ ਕਰਾਂਗੇ ਟੋਮੈਟੋ ਕੈਚਅਪ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਪਾਸਤੇ ਨੂੰ ਕਰੀਮੀ ਬਣਾਉਣ ਦੇ ਲਈ ਮੈਂ ਇੱਥੇ ਕਰੀਮ ਲਈ ਹੈ। ਮੈਂ ਅਮੂਲ ਦੀ ਕਰੀਮ ਲਈ ਹੈ, ਤੁਸੀਂ ਕੋਈ ਵੀ ਕਰੀਮ ਲੈ ਸਕਦੇ ਹੋ, ਹੋਮਮੇਡ ਵੀ ਕਰੀਮ ਲੈ ਸਕਦੇ ਹੋ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਐਡ ਕਰਾਂਗੇ। ਕਰੀਮ ਪਾਉਣੀ ਬਹੁਤ ਹੀ ਜ਼ਰੂਰੀ ਹੈ, ਇਸ ਦੇ ਨਾਲ ਜਿਹੜਾ ਪਾਸਤਾ ਹੈ ਬਹੁਤ ਹੀ ਕਰੀਮੀ ਕਰੀਮੀ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ, ਰੰਗ ਆਪਣਾ ਬਿਲਕੁਲ ਚੇਂਜ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਸਤਾ ਐਡ ਕਰ ਦਵਾਂਗੇ। ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਪਾਸਤੇ ਨੂੰ ਢੱਕ ਕੇ ਤਿੰਨ ਤੋਂ ਚਾਰ ਮਿੰਟ ਪਕਾਵਾਂਗੇ ਤਾਂ ਕਿ ਜਿਹੜੇ ਸਾਰੇ ਮਸਾਲਿਆਂ ਦੇ ਫਲੇਵਰ ਇਹਦੇ ਵਿੱਚ ਚਲੇ ਜਾਣ। ਕਰੀਮੀ ਪਾਸਤਾ ਸਾਡਾ ਬਣ ਕੇ ਤਿਆਰ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਪਾਸਤੇ ਦੀ ਜਿਹੜੀ ਕੰਸਿਸਟੈਂਸੀ ਹੈ ਉਹ ਕਿੰਨੀ ਵਧੀਆ ਆਈ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਸ ਨੂੰ ਸਰਵਿਸ ਬਾਉਲ ਦੇ ਵਿੱਚ ਕੱਢ ਲਵਾਂਗੇ। ਅੱਜ ਦੀ ਮੇਰੀ ਰੈਸਿਪੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਨਾਲ ਹੀ ਮੇਰੇ ਪੇਜ ਨੂੰ ਫੋਲੋ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।